ਪੁਲਿਸ ਤੇ ਸਿਵਲ ਪ੍ਰਸ਼ਾਸਨ ਦੇ ਵੱਲੋਂ ਪੱਚੀ ਤੋਂ ਲੈ ਕੇ ਸਤਾਈ ਦਸੰਬਰ ਤੱਕ ਹੋਣ ਵਾਲੀ ਸ਼ਹੀਦੀ ਸਭਾ ਦੇ ਪ੍ਰਬੰਧਾਂ ਨੂੰ ਲੈ ਕੇ ਮੀਟਿੰਗ ਕੀਤੀ ਗਈ। ਡਿਪਟੀ ਕਮਿਸ਼ਨਰ ਸੋਨਾ ਥਿੰਦ ਤੇ ਇਸ ਦੇ ਨਾਲ ਐਸਐਸਪੀ fatehgarh sahib ਡਾਕਟਰ ਨਵਜੋਤ ਗਰੇਵਾਲ ਦਾ ਕਹਿਣਾ ਹੈ ਕਿ ਤਿੰਨ ਹਜ਼ਾਰ ਦੇ ਕਰੀਬ ਪੁਲਿਸ ਮੁਲਾਜ਼ਮ ਸ਼ਹੀਦੀ ਸਭਾ ਦੇ ਵਿੱਚ ਤਾਇਨਾਤ ਕੀਤੇ ਗਏ ਨੇ। ਡਰੋਨ ਕੈਮਰੇ, ਸੀਸੀਟੀਵੀ ਕੈਮਰੇ ਦੇ ਰਾਹੀਂ ਸ਼ਰਾਰਤੀ ਅਨਸਰਾਂ ਤੇ ਪੈਣੀ ਨਜ਼ਰ ਰੱਖੀ ਜਾ ਰਹੀ ਹੈ। ਇਸ ਤੋਂ ਇਲਾਵਾ ਛੇ ਵੱਡੀਆਂ ਪਾਰਕਿੰਗਾਂ, ਇਸ ਦੇ ਨਾਲ ਈ ਬੱਸ ਸੇਵਾ, ਸ਼ਟਲ ਸੇਵਾ ਤੇ ਪੁਲਿਸ ਦੇ ਡਾਕਟਰੀ ਸਹਾਇਤਾ ਕੇਂਦਰ ਵੀ ਵੱਖ-ਵੱਖ ਪੁਆਇੰਟਾਂ ਤੇ ਬਣਾਏ ਗਏ ਨੇ। ਪੁਲਿਸ ਦੇ ਤਿੰਨ ਹਜ਼ਾਰ ਮੁਲਾਜ਼ਮ ਤਾਇਨਾਤ ਕੀਤੇ ਗਏ ਨੇ। ਸੀਸੀਟੀਵੀ ਕੈਮਰੇ ਤੇ ਡਰੋਨ ਦੇ ਰਾਹੀਂ ਸ਼ਹੀਦੀ ਸਭਾ ਤੇ ਨਜ਼ਰ ਰੱਖੀ ਜਾਵੇਗੀ। ਡਿਪਟੀ ਕਮਿਸ਼ਨਰ ਤੇ ਐਸਐਸਪੀ ਦਾ ਇਹ ਕਹਿਣਾ ਹੈ ਕਿ ਦੇਸ਼ ਵਿਦੇਸ਼ ਤੋਂ ਆਉਣ ਵਾਲੀ ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਔਂਕੜ ਪੇਸ਼ ਨਾ ਆਵੇ, ਇਸ ਨੂੰ ਲੈ ਕੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਤੇ ਸ਼ਹੀਦੀ ਸਭਾ ਨੂੰ ਲੈ ਕੇ ਹਰ ਇੱਕ ਇੰਤਜ਼ਾਮ ਕੀਤਾ ਗਿਆ। ਇਸ ਤੋਂ ਇਲਾਵਾ ਲੰਗਰ ਕਮੇਟੀਆਂ ਨੂੰ ਅਪੀਲ ਕੀਤੀ ਹੈ ਕਿ ਸਿੰਗਲ ਯੂਜ਼ਰ ਮਾਫੀਆ ਜਾਂ ਫਿਰ ਪਲਾਸਟਿਕ ਦੀ ਵਰਤੋਂ ਨਾ ਕੀਤੀ ਜਾਵੇ।
ਸ਼ਹੀਦੀ ਸਭਾ ਨੂੰ ਲੈ ਕੇ ਕੀ ਕੀ ਪ- ਪ੍ਰਸ਼ਾਸਨ ਵੱਲੋਂ ਜਾਂ ਸਿਵਲ ਪ੍ਰਸ਼ਾਸਨ ਵੱਲੋਂ ਪ੍ਰਬੰਧ ਕੀਤੇ ਗਏ?
ਦੇਖੋ ਜੀ, ਕੱਲ੍ਹ ਪੱਚੀ ਦਸੰਬਰ ਤੋਂ ਤਿੰਨ ਦਿਨ ਦੀ ਸ਼ਹੀਦੀ ਸਭਾ ਸ਼ੁਰੂ ਹੋਣ ਜਾ ਰਹੀ ਹੈ। ਪਿਛਲੇ ਲਗਭਗ ਇੱਕ ਮਹੀਨੇ ਤੋਂ ਪ੍ਰਸ਼ਾਸਨ ਅਤੇ ਅਤੇ ਪੁਲਿਸ ਦੇ ਸਹਿਯੋਗ ਨਾਲ ਜੁੜਿਆ ਹੋਇਆ ਹੈ ਕਿ ਇਹਦੇ ਪੂਰੇ ਮੁਕੰਮਲ ਪ੍ਰਬੰਧ ਕੀਤੇ ਜਾ ਸਕਣ, ਤਾਂ ਜੋ ਇਹ ਜਿਹੜੀ ਸ਼ਹਾਦਤ ਹੈ, ਇਸ ਨੂੰ ਨਤਮਸਤਕ ਹੋਣ ਲਈ ਸਾਡੀ ਪਵਿੱਤਰ ਧਰਤੀ 'ਤੇ ਜਿਹੜੇ ਲੋਕ ਆਉਂਦੇ ਹਨ, ਉਹਨਾਂ ਸੰਗਤਾਂ ਲਈ ਪੁਖਤਾ ਇੰਤਜ਼ਾਮ ਹੋਣ। ਸਭ ਤੋਂ ਜ਼ਰੂਰੀ ਇੰਤਜ਼ਾਮ ਹੈ ਜਿਹੜਾ ਬੈਰੀਕੇਡਿੰਗ, ਟ੍ਰੈਫਿਕ ਡਾਇਵਰਸ਼ਨਸ, ਉਸ ਤੋਂ ਇਲਾਵਾ ਪਾਰਕਿੰਗ, ਉਹ ਸਾਰੇ ਸ ਪ੍ਰਬੰਧਾਂ ਬਾਰੇ ਤਾਂ ਐਸਐਸਪੀ ਮੈਡਮ ਤੁਹਾਨੂੰ ਦੱਸ ਹੀ ਦੇਣਗੇ, ਜੋ ਉਹਨਾਂ ਦੀ ਪਬਲਿਸਿਟੀ ਵੀ ਅਸੀਂ ਕਰ ਲਈ ਹੈ। ਇਸ ਤੋਂ ਸਭ ਤੋਂ ਜ਼ਰੂਰੀ ਇਹ ਹੈ ਕਿ ਜੀਟੀ ਰੋਡ ਤੋਂ ਲੈ ਕੇ ਗੁਰਦੁਆਰਾ ਸਾਹਿਬ ਤੱਕ ਕੋਈ ਵੀ ਗੱਡੀਆਂ ਆਉਣੀਆਂ ਅਲਾਊਡ ਨਹੀਂ ਹੋਣਗੀਆਂ। ਸੋ ਆਪਾਂ ਸੰਗਤ ਦੀ ਸੁਵਿਧਾ ਲਈ ਜਿਹੜੇ ਬਜ਼ੁਰਗ ਹਨ, ਔਰਤਾਂ ਹਨ, ਬੱਚੇ ਹਨ, ਉਹਨਾਂ ਲਈ ਸ਼ਟਲ ਸਰਵਿਸ ਕੀਤੀ ਹੈ। ਸੌ ਬੱਸਾਂ ਅਰੇਂਜ ਹੋ ਚੁੱਕੀਆਂ ਹਨ। ਇਸ ਤੋਂ ਇਲਾਵਾ ਈ ਰਿਕਸ਼ਾਜ਼ ਵੀ ਅਰੇਂਜ ਹੋਏ ਹਨ। ਅਸੀਂ ਛੇ ਪੁੱਛਗਿੱਛ ਸੈਂਟਰ ਵੀ ਇਸਟੈਬਲਿਸ਼ ਕੀਤੇ ਹਨ ਤਾਂ ਕਿ ਜੇ ਸੰਗਤਾਂ ਨੂੰ ਕੁਝ ਵੀ ਇਨਫੋਰਮੇਸ਼ਨ ਚਾਹੀਦੀ ਹੋਏ, ਉਹਨਾਂ ਨੂੰ ਪ੍ਰੋਵਾਈਡ ਕੀਤੀ ਜਾ ਸਕੇ, ਜਿਹੜੇ ਸਵੇਰੇ ਕੱਲ੍ਹ ਸਵੇਰ ਤੋਂ ਸ਼ੁਰੂ ਹੋ ਜਾਣਗੇ। ਇਸ ਤੋਂ ਇਲਾਵਾ ਪੰਜ ਰੈਣ ਬਸੇਰਿਆਂ ਦਾ ਇੰਤਜ਼ਾਮ ਕੀਤਾ ਹੈ ਇੰਨੀ ਠੰਡ ਵਿੱਚ। ਅਤੇ ਇੱਕ ਹੋਰ ਉਪਰਾਲਾ ਅਸੀਂ ਕੀਤਾ ਹੈ ਕਿ ਕੁਛ ਲੋਕ ਜਿਹੜੇ ਸੰਗਤਾਂ ਚੱਲਦੇ ਚੱਲਦੇ ਥੱਕ ਜਾਂਦੀਆਂ ਹਨ, ਤਾਂ ਆਪਣੀ ਡੀ ਸੀ ਕੰਪਲੈਕਸ ਦੇ ਵਿੱਚ ਜਿਹੜਾ ਪਾਰਕ ਹੈ, ਉਹਦੇ ਵਿੱਚ ਅਸੀਂ ਇੱਕ ਆਰਾਮ ਘਰ ਬਣਾ ਰਹੇ ਹਾਂ, ਜਿਹਦੇ ਉੱਪਰ ਤੰਬੂ ਲਾ ਕੇ, ਨੀਚੇ ਮੈਟਰਸਿਸ ਲਗਾ ਕੇ, ਸੋ that ਜੇ ਕਿਸੇ ਨੇ ਵੀ ਆਰਾਮ ਕਰਨਾ ਹੈ, ਕੋਈ ਬਜ਼ੁਰਗ ਜਾਂ ਔਰਤ ਚੱਲਦੇ ਥੱਕ ਗਏ ਹਨ, ਕੋਈ ਬੱਚੇ ਆਰਾਮ ਕਰਨਾ ਚਾਹੁੰਦੇ ਹਨ, ਤਾਂ ਉਸ ਆਰਾਮ ਸੈਂਟਰ 'ਤੇ ਆ ਕੇ ਰੈਸਟ ਕਰ ਸਕਦੇ ਹਨ। ਇਸ ਤੋਂ ਇਲਾਵਾ ਦੋ ਬਹੁਤ ਹੀ ਮਹੱਤਵਪੂਰਨ ਗੱਲਾਂ ਹਨ ਜਿਸ ਲਈ ਅਸੀਂ ਇਹ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਅਤੇ ਅਸੀਂ ਤੁਹਾਡਾ ਵੀ ਸਹਿਯੋਗ ਚਾਹੁੰਦੇ ਹਾਂ। ਮੈਂ ਪਬਲਿਕ ਨੂੰ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਇੱਕ ਤਾਂ ਇੱਥੇ ਤੁਹਾਨੂੰ ਪਤਾ ਹੀ ਹੈ ਕਿ ਲੱਖਾਂ ਦੀ ਤਾਦਾਦ ਵਿੱਚ ਸੰਗਤ ਆਉਂਦੀ ਹੈ ਨਤਮਸਤਕ ਹੋਣ।
ਤੇ ਕੁਝ ਨੌਜਵਾਨ ਟਰੋਲੀਆਂ 'ਚ, ਲੰਗਰ ਦੀਆਂ ਟਰੋਲੀਆਂ ਵੀ ਆਉਂਦੀਆਂ ਹਨ, ਤੇ ਮੈਂ ਸਿਰਫ ਪਬਲਿਕ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਕਿ ਉਹਨਾਂ 'ਤੇ ਉੱਚੇ ਉੱਚੇ ਲਾਊਡ ਸਪੀਕਰ ਨਾ ਲਾਏ ਜਾਣ, ਕੋਈ ਵੀ ਹੁੱਲੜਬਾਜ਼ੀ, ਕੋਈ ਰੇਸਾਂ ਆਦਿ ਨਾ ਕੀਤੀਆਂ ਜਾਣ। ਸੋ ਅਸੀਂ ਇੱਕ ਰਿਸਪੋਂਸਿਬਲ ਸਿਟੀਜ਼ਨ ਦਾ ਸਬੂਤ ਦੇਈਏ ਇੱਥੇ, ਤੇ ਕੋਈ ਬਜ਼ੁਰਗ ਵੀ ਟਰੋਲੀਆਂ 'ਤੇ ਜ਼ਰੂਰ ਬੈਠੇ ਹੋਣ ਤਾਂ ਜੋ ਇਹੋ ਜਿਹੇ ਕੰਮ ਨਾ ਹੋਣ। ਇਸ ਤੋਂ ਇਲਾਵਾ ਜਦ ਲੰਗਰ ਵਰਤਾਏ ਜਾਂਦੇ ਹਨ ਤਾਂ ਕਿਸੇ ਵੀ ਕਿਸਮ ਦੇ ਲਾਊਡ ਸਪੀਕਰ ਜਾਂ ਸ਼ੋਰ ਸ਼ਰਾਬਾ ਨਹੀਂ ਹੋਣਾ ਚਾਹੀਦਾ, ਤਾਂ ਕਿ ਸਭ ਲੋਕ ਬਾਣੀ ਦਾ ਜਾਪ ਅਤੇ ਬਾਣੀ ਸੁਣ ਸਕਣ ਚੰਗੀ ਤਰ੍ਹਾਂ ਬੈਠ ਕੇ। ਸਫਾਈ ਇੱਕ ਬਹੁਤ ਵੱਡਾ ਚੈਲੰਜ ਹੈ। ਮਿਊਨਿਸਪਲ ਕਾਉਂਸਲ ਦਿਨ ਰਾਤ ਕਈ ਦਿਨਾਂ ਤੋਂ ਸਫਾਈ ਦਾ ਅਭਿਆਨ ਸ਼ੁਰੂ ਕੀਤਾ ਹੋਇਆ, ਦਿਨ ਰਾਤ ਸਫਾਈ ਕਰ ਰਹੇ ਹਨ, ਲਾਈਟਾਂ ਦਾ ਪ੍ਰਬੰਧ ਵੀ ਚੈੱਕ ਕਰ ਰਹੇ ਹਨ ਤਾਂ ਜੋ ਰਾਤ ਦੇ ਟਾਈਮ ਕਿਧਰੇ ਹਨੇਰਾ ਨਾ ਹੋਏ। ਅਸੀਂ ਅੰਮ੍ਰਿਤਸਰ ਵਾਲੇ ਕਸ਼ਮੀਰ ਸਿੰਘ ਬਾਬਾ ਜੀ ਭੂਰੇ ਵਾਲੇ ਜੀ ਦਾ ਵੀ ਸਹਿਯੋਗ ਲਿਆ ਹੈ, ਉਹ ਆਪਣੀਆਂ ਮਸ਼ੀਨਾਂ ਲੈ ਕੇ ਆਏ ਹਨ ਇੱਥੇ। ਪਰ ਇਹਦੇ ਵਿੱਚ ਪਬਲਿਕ ਦਾ ਬਹੁਤ ਸਹਿਯੋਗ ਸਾਨੂੰ ਚਾਹੀਦਾ ਹੈ, ਕਿਉਂਕਿ ਪਲਾਸਟਿਕ ਦੀ ਵਰਤੋਂ ਕਿਰਪਾ ਕਰਕੇ ਨਾ ਕੀਤੀ ਜਾਏ, ਪਲਾਸਟਿਕ ਦੇ ਚਮਚ, ਪਲੇਟਾਂ ਆਦਿ, ਅਤੇ ਜਿਹੜੇ ਲੰਗਰ ਜਿੱਥੇ ਵੀ ਲਗਾਏ ਗਏ ਹਨ ਉੱਥੇ ਗਿੱਲਾ ਕੂੜਾ ਅਤੇ ਸੁੱਕਾ ਕੂੜਾ ਅਲੱਗ-ਅਲੱਗ ਰੱਖਿਆ ਜਾਏ। ਗਿੱਲਾ ਕੂੜਾ ਜਿਵੇਂ ਫਰੂਟ, ਸਬਜ਼ੀਆਂ ਦੇ ਛਿਲਕੇ, ਚਾਹ, ਬਚੀ ਹੋਈ ਚਾਹ, ਲੰਗਰ ਆਦਿ, ਸੋ that council the van ਸਵੇਰੇ ਸ਼ਾਮ ਇੱਥੇ ਜਿੱਥੇ ਲੰਗਰ ਲਾਏ ਹੋਏ ਹਨ ਉੱਥੇ ਆਏਗੀ ਤੇ ਗਿੱਲਾ ਕੂੜਾ, ਗਿੱਲਾ ਸੁੱਕਾ ਕੂੜਾ ਅਲੱਗ-ਅਲੱਗ ਲੈ ਕੇ ਜਾਏਗੀ। ਸੋ ਇਹਦੇ ਵਿੱਚ ਸਾਨੂੰ ਸਾਰੀ ਪਬਲਿਕ ਦਾ ਸਹਿਯੋਗ ਚਾਹੀਦਾ ਹੈ। ਇਸ ਤੋਂ ਇਲਾਵਾ ਹੁਣ ਜਿਹੜੀਆਂ ਟ੍ਰੈਫਿਕ ਡਾਇਵਰਸ਼ਨਸ ਹਨ, ਜਿਹੜੇ ਡਰੋਨਸ ਚੱਲਣੇ ਹਨ, ਉਹਦੇ ਬਾਰੇ ਤੁਹਾਨੂੰ ਐਸਐਸਪੀ ਮੈਡਮ ਦੱਸਣਗੇ।
ਸਿਹਤ ਸਹੂਲਤਾਂ ਨੂੰ ਲੈ ਕੇ ਕੋਈ ਪ੍ਰਬੰਧ ਕੀਤੇ ਗਏ ਨੇ?
ਸਿਹਤ ਸਹੂਲਤਾਂ ਲਈ ਛੇ ਡਿਸਪੈਂਸਰੀਆਂ ਲਗਾਈਆਂ ਗਈਆਂ ਹਨ, ਨੌ ਐਂਬੂਲੈਂਸਿਸ ਰੈਡੀ ਹਨ, ਇਵਨ ਫਾਇਰ ਬ੍ਰਿਗੇਡ ਵੀ ਰੈਡੀ ਹਨ ਜੇ ਰੱਬ ਨਾ ਕਰੇ ਕੋਈ ਇਹੋ ਜਿਹਾ ਇੰਸੀਡੈਂਟ ਹੋ ਜਾਂਦਾ ਹੈ। ਸੋ ਉਹ ਸਾਰੇ ਅਰੇਂਜਮੈਂਟ ਹੈ। ਕੁਝ ਸਾਡੇ ਧਿਆਨ ਵਿੱਚ ਆਇਆ ਸੀਗਾ ਕਿ ਬਿਨਾਂ ਪ੍ਰਵਾਨਗੀ ਤੋਂ ਖੂਨਦਾਨ ਕੈਂਪ ਲੱਗੇ ਹੋਏ ਹਨ, ਇਹਦੇ ਲਈ ਸਿਵਲ ਸਰਜਨ ਦਫ਼ਤਰ ਨੂੰ ਅਸੀਂ ਸੁਚੇਤ ਕਰਤਾ ਹੈ, ਤੇ ਵੈਸੇ ਵੀ ਬਿਨਾਂ ਪੁਲਿਸ ਦੀ ਪੜਤਾਲ ਤੋਂ, ਬਿਨਾਂ ਪੁਲਿਸ ਵੈਰੀਫਿਕੇਸ਼ਨ ਤੋਂ ਕੋਈ ਵੀ ਇੱਥੇ ਖੂਨਦਾਨ ਕੈਂਪ ਨਹੀਂ ਲੱਗੇਗਾ। ਇਸ ਬਾਰੇ ਅਸੀਂ ਸਾਰਿਆਂ ਨੂੰ ਅਲਰਟ ਕੀਤਾ ਹੋਇਆ।
ਕੋਈ ਪ੍ਰਦਰਸ਼ਨੀਆਂ?
ਮੈਡਮ, ਹਜੇ ਵੀ ਕੈਂਪ ਨਾ ਕਈ ਚੱਲ ਰਹੇ ਨੇ ਇੱਥੇ ਰੋਡ ਤੇ, ਹਜੇ ਵੀ ਚੱਲ ਰਹੇ ਨੇ ਪ੍ਰੈਜ਼ੈਂਟ।
ਤੁਹਾਨੂੰ ਇਹੀ ਦੱਸ ਰਹੀ ਹਾਂ ਜੀ ਮੈਂ ਕਿ ਅਸੀਂ ਸਾਰੀਆਂ ਟੀਮਸ ਨੂੰ ਅਲਰਟ ਕੀਤਾ ਹੋਇਆ। ਸੋ ਕੈਂਪ ਸਿਰਫ ਬੰਦ ਹੀ ਨਹੀਂ ਕਰਾਏ ਜਾਣਗੇ, because ਬਿਨਾਂ ਪੁਲਿਸ ਵੈਰੀਫਿਕੇਸ਼ਨ ਤੋਂ ਵੈਸੇ ਵੀ ਕੈਂਪ ਨਹੀਂ ਚੱਲ ਸਕਦੇ। ਸੋ ਉਹਨਾਂ ਨੂੰ ਪ੍ਰਵਾਨਗੀ ਉਸ ਤੋਂ ਬਾਅਦ ਹੀ ਦਿੱਤੀ ਜਾਏਗੀ, ਤੇ ਜੇ ਕੋਈ ਬਿਨਾਂ ਪ੍ਰਵਾਨਗੀ ਤੋਂ ਚੱਲ ਰਿਹਾ ਤਾਂ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਏਗਾ।
ਤਾਂ ਆਮ ਖਾਸ ਬਾਗ ਦਾ ਜਿਹੜਾ
ਪ੍ਰਦਰਸ਼ਨੀਆਂ ਅਸੀਂ ਲਗਭਗ ਸੱਤਰ ਪ੍ਰਦਰਸ਼ਨੀਆਂ ਡੀਸੀ ਕੰਪਲੈਕਸ ਦੇ ਬਾਹਰ ਲਗਾਈਆਂ ਜਾਣਗੀਆਂ। ਕੱਲ੍ਹ ਅਸੀਂ ਪੱਚੀ ਤਰੀਕ ਨੂੰ ਸਵਾ ਗਿਆਰਾਂ ਵਜੇ ਪ੍ਰਦਰਸ਼ਨੀ ਦਾ ਉਦਘਾਟਨ ਕਰਨ ਜਾ ਰਹੇ ਹਾਂ। ਹਾਂ, ਇਸ ਤੋਂ ਇਲਾਵਾ ਆਪਾਂ ਨਾਟਕ ਦਾ ਵੀ ਆਯੋਜਨ ਕੀਤਾ ਹੈ ਤਾਂ ਜੋ ਜਿਹੜੇ ਸਾਡੇ ਬੱਚੇ ਹਨ, ਜਿਹੜੇ ਨੌਜਵਾਨ ਹਨ, ਜਿਨ੍ਹਾਂ ਨੂੰ ਸਾਡੇ ਇਤਿਹਾਸ ਬਾਰੇ ਨਹੀਂ ਪਤਾ, ਉਹਨਾਂ ਨੂੰ ਉਹ ਜਾ ਕੇ ਆਮ ਖਾਸ ਬਾਗ ਕੱਲ੍ਹ ਸਾਢੇ ਛੇ ਵਜੇ ਔਨਵਰਡਸ ਨਾਟਕ ਦਾ ਆਯੋਜਨ ਕੀਤਾ ਗਿਆ ਹੈ। ਸੋ ਮੈਂ ਇਹੀ ਅਪੀਲ ਕਰਾਂਗੀ ਕਿ ਜਾ ਕੇ ਉਹ ਨਾਟਕ ਵੀ ਜ਼ਰੂਰ ਦੇਖੋ ਤਾਂ ਜੋ ਆਪਣਾ ਆਪਣੇ ਸਿੱਖ ਧਰਮ, ਆਪਣੇ ਇਤਿਹਾਸ ਨਾਲ ਅਸੀਂ ਜਾਣੂ ਹੋ ਸਕੀਏ।
ਜੀ, ਸ਼੍ਰੀ fatehgarh sahib ਦੀ ਧਰਤੀ ਤੇ ਪੱਚੀ, ਛੱਬੀ ਅਤੇ ਸਤਾਈ ਨੂੰ shaheedi sabha ਮਨਾਈ ਜਾਂਦੀ ਹੈ ਤੇ ਇਸ ਸਾਲ ਵੀ ਅਸੀਂ ਸ਼ਹੀਦੀ ਸਭਾ ਦੇ ਵਿੱਚ ਆਉਣ ਵਾਲੇ ਲੱਖਾਂ ਸ਼ਰਧਾਲੂਆਂ ਦੀ ਸੁਰੱਖਿਆ ਤੇ ਸਹੂਲਤ ਨੂੰ ਮੱਦੇਨਜ਼ਰ ਰੱਖਦੇ ਹੋਏ ਪੁਖਤਾ ਪੁਲਿਸ ਪ੍ਰਬੰਧ ਕੀਤੇ ਹਨ।
Fatehgarh Sahib ਦੇ ਵਿੱਚ ਤਕਰੀਬਨ ਤਿੰਨ ਹਜ਼ਾਰ ਤੋਂ ਵੱਧ ਜਿਹੜੀ ਹੈ ਉਹ ਪੁਲਿਸ ਫੋਰਸ ਤਾਇਨਾਤ ਹੈ। ਪੰਜ ਸੌ ਦੇ ਆਸ-ਪਾਸ ਜਿਹੜੇ ਵੋਲੰਟੀਅਰਸ ਨੇ, ਜਿਨ੍ਹਾਂ ਦੇ ਵਿੱਚ ਐਸਜੀਪੀਸੀ ਦੇ volunteers, Khalsa Aid, N C C, N S C, ਇਹਨਾਂ ਦੇ ਵੋਲੰਟੀਅਰ ਸਾਰੇ ਸ਼ਾਮਿਲ ਨੇ, ਉਹ ਵੱਖ-ਵੱਖ ਥਾਵਾਂ ਤੇ ਪੁਲਿਸ ਨੂੰ ਅਸਿਸਟ ਕਰ ਰਹੇ ਹਨ। fatehgarh sahib ਦੇ ਵਿੱਚ ਤਕਰੀਬਨ ਵੀਹ ਜਿਹੜੀਆਂ ਨੇ ਵੱਡੀਆਂ ਪਾਰਕਿੰਗ ਸਪੇਸਿਸ ਜਿਹੜੀਆਂ ਨੇ ਉਹ ਆਈਡੈਂਟੀਫਾਈ ਕੀਤੀਆਂ ਗਈਆਂ ਨੇ। ਜਿੰਨੀਆਂ ਵੀ ਮੇਜਰ ਸੜਕਾਂ fatehgarh sahib ਆ ਰਹੀਆਂ ਨੇ, ਉਹਨਾਂ ਤੇ ਪਾਰਕਿੰਗ ਸਪੇਸਿਸ ਹੈਗੀਆਂ ਨੇ। ਪਾਰਕਿੰਗ ਸਪੇਸ ਤੋਂ ਗੁਰਦੁਆਰਾ ਸਾਹਿਬ ਤੱਕ ਸ਼ਟਲ ਸਰਵਿਸਿਜ਼, ਜਿਹਦੇ ਵਿੱਚ ਬੱਸਿਸ ਨੇ, ਆਟੋ ਰਿਕਸ਼ਾ ਤੇ ਈ ਰਿਕਸ਼ਾਜ਼ ਨੇ, ਉਹਨਾਂ ਦਾ ਪ੍ਰਬੰਧ ਕੀਤਾ ਗਿਆ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੂੰਗੀ ਕਿ ਪੂਰਾ ਜਿਹੜਾ ਸ਼ਹਿਰ ਹੈ ਉਹਨੂੰ ਇੱਕ ਵਨ ਵੇ ਰੂਟ ਬਣਾਇਆ ਗਿਆ ਹੈ। ਕਹਿਣ ਦਾ ਮਤਲਬ ਇਹ ਹੈ ਕਿ ਹਰ ਸੜਕ ਤੇ ਐਂਟਰੀ ਤੇ ਐਗਜ਼ਿਟ ਸੈਪਰੇਟ ਹੈ। ਇਹਦਾ ਮੰਤਵ ਇਹੀ ਹੈ ਕਿ ਕਿਤੇ ਵੀ ਟ੍ਰੈਫਿਕ ਕੰਜੈਸ਼ਨ ਨਾ ਹੋਵੇ। ਜਿਨ੍ਹਾਂ ਨੇ fatehgarh sahib ਨਹੀਂ ਆਉਣਾ, ਉਹਨਾਂ ਦੇ ਲਈ ਬਾਕੀ ਜਿਹੜੇ ਵੀ ਮੇਜਰ ਹਾਈਵੇ ਨੇ ਉਹਨਾਂ ਤੇ ਡਾਈਵਰਜਨਸ ਦੇ ਬੋਰਡ ਤੇ ਉੱਥੇ ਪੁਲਿਸ ਦੀ ਡਿਊਟੀ ਵੀ ਲਾਈ ਗਈ ਹੈ, ਤਾਂ ਜੋ ਉਹਨਾਂ ਨੂੰ ਕਿਸੇ ਤਰੀਕੇ ਦੀ ਦਿੱਕਤ ਨਾ ਆਵੇ। ਜੋ ਇੱਥੇ ਨਤਮਸਤਕ ਹੋਣ ਸੰਗਤ ਪਹੁੰਚ ਰਹੀ ਹੈ, ਉਹਨਾਂ ਦੀ ਸਹੂਲਤ ਦੇ ਲਈ ਛੇ ਸਹਾਇਤਾ ਕੇਂਦਰ ਬਣਾਏ ਨੇ, ਜਿਨ੍ਹਾਂ ਦੇ ਵਿੱਚ ਇੱਕ ਇਨਫੋਰਮੇਸ਼ਨ ਡੈਸਕ ਹੈ, ਇੱਕ ਪੁਲਿਸ ਹੈਲਪ ਪੋਸਟ ਹੈ ਜੋ ਕਿ ਇੱਕ ਪੁਲਿਸ ਚੌਂਕੀ ਦੀ ਤਰ੍ਹਾਂ ਕੰਮ ਕਰੇਗੀ, ਅਤੇ ਮੈਡੀਕਲ ਏਡ ਅਵੇਲੇਬਲ ਹੈ। ਇਹ ਅਸੀਂ ਸਾਰੇ ਤੁਹਾਡੇ ਚੈਨਲਸ ਰਾਹੀਂ ਵੀ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੇ ਕਿਸੇ ਵੀ ਸੰਗਤ ਦੇ ਮੈਂਬਰ ਨੂੰ ਕਿਸੇ ਤਰੀਕੇ ਦੀ ਵੀ ਪਰੇਸ਼ਾਨੀ ਆਉਂਦੀ ਹੈ ਤਾਂ ਉਹ ਆਪਣੇ ਨਜ਼ਦੀਕੀ ਵਰਦੀਧਾਰੀ ਇਨਸਾਨ, ਜਿਹੜਾ ਵੀ ਕੋਈ ਯੂਨੀਫਾਰਮਡ ਪਰਸਨਲ ਖੜ੍ਹਾ, ਉਹਨੂੰ ਅਪਰੋਚ ਕਰਨ। ਅਸੀਂ ਸਾਰੇ ਇਲਾਕੇ ਦੇ ਵਿੱਚ ਜਿਹੜੀ ਸਾਰੀ ਸਾਡੀ ਡਿਊਟੀ ਹੈ ਉਹਨਾਂ ਨੂੰ ਵਾਇਰਲੈਸ ਕਮਿਊਨੀਕੇਸ਼ਨ ਦੇ ਨਾਲ ਲਿੰਕ ਕੀਤਾ ਹੈ। ਉਹ ਸਾਡੇ ਕਿਉਂਕਿ ਅਸੀਂ ਦੇਖਿਆ ਜੀ ਪਿੱਛੇ ਜੇ ਮਤਲਬ ਇਹ ਇਸ ਟਾਈਮ ਤੇ ਮੋਬਾਈਲ ਨਹੀਂ ਚੱਲਦੇ ਹੈ, ਤਾਂ ਇਹ ਲੋਕਾਂ ਨੂੰ ਪ੍ਰੋਬਲਮ ਆਉਂਦੀ ਹੈ ਕਿ ਜੇ ਕਿਸੇ ਨੂੰ ਲੋੜ ਹੁੰਦੀ ਹੈ ਤਾਂ ਉਹ ਰੀਚ ਨਹੀਂ ਕਰ ਪਾਉਂਦੇ। ਤਾਂ ਸਾਰੀ ਜਿਹੜੀ ਸਾਡੀ ਪੁਲਿਸ ਡਿਊਟੀ ਹੈ ਉਹਨਾਂ ਨੂੰ ਇਹ ਬਰੀਫਿੰਗ ਹੈ, ਉਹ ਸਾਡੇ ਕੰਟਰੋਲ ਰੂਮ ਤੇ ਨੋਟ ਹੋਊਗਾ ਤੇ ਪੁਲਿਸ ਵੱਲੋਂ ਇਮੀਡੀਏਟਲੀ ਉਹਨਾਂ ਨੂੰ ਮਦਦ ਉੱਥੇ ਪਹੁੰਚਾਈ ਜਾਏਗੀ।
ਕੋਈ ਸੀਸੀਟੀਵੀ ਕੈਮਰੇ?
ਤੇ ਜੀ ਜਿਹੜਾ ਪੂਰਾ ਇਲਾਕਾ ਹੈ, ਚੱਪੇ ਚੱਪੇ ਨੂੰ ਅਸੀਂ ਸੀਸੀਟੀਵੀ ਕੈਮਰਾਜ਼ ਨਾਲ ਕਵਰ ਕੀਤਾ ਹੈ। ਉਹਦਾ ਜਿਹੜਾ ਸਾਡੇ ਕੋਲ ਸੈਂਟਰਲਾਈਜ਼ਡ ਇੱਥੇ ਕੰਟਰੋਲ ਰੂਮ ਵੀ ਬਣਾਇਆ ਗਿਆ ਹੈ। ਨਾਲ ਹੀ ਸੀਸੀਟੀਵੀ ਨੂੰ ਅਸਿਸਟ ਕਰਨ ਦੇ ਲਈ ਇੱਧਰ ਸਾਡੇ ਵੱਲੋਂ ਡਰੋਨਸ ਦਾ ਉਪਯੋਗ ਕੀਤਾ ਜਾ ਰਿਹਾ ਹੈ। ਜਿੰਨੀ ਵੀ ਪਾਰਕਿੰਗ ਮੈਨੇਜਮੈਂਟ ਹੈ ਉਹਨੂੰ ਡਰੋਨ ਰਾਹੀਂ ਦੇਖਿਆ ਜਾ ਰਿਹਾ ਹੈ। ਪਾਰਕਿੰਗ ਸਾਡੇ ਇੱਥੇ ਸੁਪਰਵਾਈਜ਼ਰੀ ਅਫਸਰ ਜਿਹੜੇ ਬੈਠੇ ਹੁੰਦੇ ਨੇ, ਉਹ ਉਹ ਦੇਖ ਕੇ ਅੱਗੇ ਨਿਰਦੇਸ਼ ਦੇ ਰਹੇ ਨੇ ਕਿ ਇਹ ਪਾਰਕਿੰਗ ਜੇ ਭਰ ਗਈ ਹੈ ਤਾਂ ਤੁਸੀਂ ਨੈਕਸਟ ਪਾਰਕਿੰਗ ਸ਼ੁਰੂ ਕਰ ਦਿਓ। ਤੇ ਇਹਦਾ ਸਾਰੇ ਦਾ ਇੱਕੋ ਹੀ ਮੰਤਵ ਹੈ ਕਿ ਜਿਹੜੀ ਇੱਥੇ ਸੰਗਤ ਆ ਰਹੀ ਹੈ ਉਹ ਗੁਰਦੁਆਰਾ ਸਾਹਿਬ ਦੇ ਸਭ ਤੋਂ ਨੇੜੇ ਅਵੇਲੇਬਲ ਸਪੌਟ ਅਸੀਂ ਉਹਨਾਂ ਨੂੰ ਉੱਥੇ ਦਈਏ ਪਾਰਕਿੰਗ ਦਾ, ਤਾਂ ਕਿ ਉਹ ਇੱਥੇ ਜਿਹੜਾ ਉਹਨਾਂ ਨੇ ਮੱਥਾ ਟੇਕਣਾ ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਮੁਸ਼ਕਿਲ ਨਾ ਹੋਵੇ। ਤੇ fatehgarh sahib police ਤੇ ਪ੍ਰਸ਼ਾਸਨ ਵੱਲੋਂ ਸੰਗਤ ਦੀ ਸੁਰੱਖਿਆ ਤੇ ਸਹੂਲਤ ਦੇ ਮੱਦੇਨਜ਼ਰ ਬਿਲਕੁਲ ਪੁਖਤਾ ਪ੍ਰਬੰਧ ਕੀਤੇ ਗਏ ਨੇ। ਤੇ ਸਾਡੇ ਵੱਲੋਂ ਇਹੀ ਬੇਨਤੀ ਹੈ, ਕਿਉਂਕਿ ਇਹ ਇੱਕ ਸੋਗਮਈ ਅਵਸਰ ਹੈ।
ਜਿਹੜੀ ਸੰਗਤ ਇੱਥੇ ਪਹੁੰਚ ਰਹੀ ਹੈ ਸ਼ਰਧਾਂਜਲੀ ਭੇਂਟ ਕਰਨ ਦੇ ਲਈ, ਉਹ ਇਸ ਅਵਸਰ ਦੇ ਮਰਿਆਦਾ ਨੂੰ ਹਮੇਸ਼ਾ ਧਿਆਨ ਰੱਖੇ ਤੇ ਪੁਲਿਸ ਜਿਹੜੀ ਹੈ ਹਰ ਵੇਲੇ ਉਹਨਾਂ ਦੀ ਸੇਵਾ 'ਚ ਹਾਜ਼ਰ ਹੈ।
ਜਿਹੜੇ ਪੁਆਇੰਟ, ਪਾਰਕਿੰਗ ਪੁਆਇੰਟ ਨੇ, ਕਿੱਥੇ ਕਿੱਥੇ ਨੇ ਜਿਹੜੇ?
ਇਹ ਵੀਹ ਪਾਰਕਿੰਗ ਪੁਆਇੰਟ ਨੇ ਜੀ, ਚਾਰ ਮੇਜਰ ਹਾਈਵੇ ਨੇ ਜਿਹੜੇ ਕਿ fatehgarh sahib ਨੂੰ ਕਨੈਕਟ ਕਰ ਰਹੇ ਨੇ। ਜੇ ਮੈਂ ਤੁਹਾਨੂੰ ਥੋੜਾ ਜਿਹਾ ਲੰਬਾ ਹੋ ਜਾਏਗਾ, ਬਸੀ ਪਠਾਣਾ ਮੋਰਿੰਡਾ ਰੋਡ ਤੇ ਪੰਜ ਪਾਰਕਿੰਗ ਪੁਆਇੰਟਸ ਹੈਗੇ ਨੇ। ਅਨਾਜ ਮੰਡੀ ਹੈ ਜੋ ਕਿ ਨੈਸ਼ਨਲ ਹਾਈਵੇ ਨੂੰ ਫੀਡ ਕਰਦੀ ਹੈ, ਅਨਾਜ ਮੰਡੀ ਤਕਰੀਬਨ ਪੰਜਾਹ ਏਕੜ ਦੀ ਸਾਡੇ ਕੋਲ ਪਾਰਕਿੰਗ ਹੈ। ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਤਕਰੀਬਨ ਸਾਡੇ ਕੋਲ ਤੀਹ ਪੈਂਤੀ ਏਕੜ ਦੀ ਪਾਰਕਿੰਗ ਹੈ। ਇਸ ਤੋਂ ਇਲਾਵਾ ਜਿਹੜਾ ਚੰਡੀਗੜ੍ਹ ਰੋਡ ਹੈਗੀ ਹੈ ਜਿਹੜੀ ਕਿ fatehgarh sahib ਵਿੱਚ ਆ ਰਹੀ ਹੈ, ਉਹਦੇ ਤੇ ਵੱਖ-ਵੱਖ ਥਾਵਾਂ ਤੇ ਪਾਰਕਿੰਗ ਪੁਆਇੰਟ ਸਾਰਿਆਂ ਨੂੰ ਪ੍ਰੋਵਾਈਡ ਕੀਤੇ ਨੇ। ਲਿੰਕਨ ਕਾਲਜ ਰੋਡ ਅਤੇ ਪਟਿਆਲਾ ਬਾਈਪਾਸ, ਉਹਦੇ ਤੇ ਪਾਰਕਿੰਗ ਪੁਆਇੰਟਸ ਅਵੇਲੇਬਲ ਨੇ।